ਪਿੰਡ ਖਾਨਕੋਟ ਵਿਖੇ 3 ਦਿਨਾਂ ਤੋਂ ਸੀਵਰ ਯੁਕਤ ਪਾਣੀ ਪੀਣ ਨਾਲ ਕਈ ਲੋਕ ਗੰਭੀਰ ਬਿਮਾਰ ਹੋ ਗਏ ਤੇ ਪੰਜ ਮੌਤਾਂ ਹੋ ਗਈਆਂ, ਜਿਨ੍ਹਾਂ ਦਾ ਹਾਲ ਚਾਲ ਜਾਣਨ ਲਈ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਹਸਪਤਾਲ ਅਤੇ ਪਿੰਡ ਦਾ ਦੌਰਾ ਕੀਤਾ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣਨ ਉਪਰੰਤ ਮੁਸ਼ਕਿਲਾਂ ਦੇ ਹੱਲ ਲਈ ਮੌਕੇ ਤੇ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ। ਨਾਲ ਦੇ ਨਾਲ ਹੀ ਮੁਸ਼ਕਿਲਾਂ ਹੱਲ ਕਰਨ ਲਈ ਤੇ ਪਿੰਡ ਦਾ ਮੁੱਦਾ ਹਾਈ ਲੈਵਲ ਤੇ ਚੁੱਕਣ ਲਈ ਪਿੰਡ ਵਾਸੀਆਂ ਨੇ Fastway ਨਿਊਜ਼ ਚੈਨਲ ਦਾ ਧੰਨਵਾਦ ਕੀਤਾ। ਇਸ ਮੌਕੇ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਵੀ ਆਪਣੀ ਟੀਮ ਨਾਲ ਉੱਥੇ ਮੌਜੂਦ ਸਨ।
ਪਿੰਡ ਖਾਨਕੋਟ ਦੇ ਵਿੱਚ ਗੰਦਾ ਪਾਣੀ ਪੀਣ ਨਾਲ ਜਿਹੜੇ ਲੋਕ ਮਰੇ ਸਨ ਤੇ ਕੁਝ ਲੋਕ ਜ਼ਖਮੀ ਹੋਏ ਹਨ ਤੇ ਅੱਜ ਸਾਡੇ ਵਿੱਚ ਇੱਥੇ ਮੌਜੂਦ ਹਨ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ, ਤੇ ਉਹਨਾਂ ਦਾ ਇਹ ਹਲਕਾ ਵੀ ਹੈ ਤੇ ਉਹ ਆਪਣੇ ਹਲਕੇ ਦੇ ਵਿੱਚ ਅੱਜ ਇੱਥੇ ਲੋਕਾਂ ਦਾ ਹਾਲ ਚਾਲ ਜਾਣਨ ਆਏ ਤੇ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ। ਹਾਂਜੀ ਸਰ।
ਦੇਖੋ, ਖਾਨਕੋਟ ਪਿੰਡ ਦੇ ਵਿੱਚ ਕੋਈ ਰੋਡਸ ਜਿਹੜੀਆਂ ਸੀਗੀਆਂ, ਉੱਥੇ ਸੀਵਰੇਜ ਦਾ ਕੰਮ ਜਿਹੜਾ ਚੱਲ ਰਿਹਾ ਹੈ ਔਰ ਕੁਝ ਜਿਹੜੀਆਂ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਦੀਆਂ ਜਿਹੜੀਆਂ ਪਾਈਪਾਂ ਸੀਗੀਆਂ ਨਾ, ਇਹ ਬਿਲਕੁਲ ਪਲਾਸਟਿਕ ਦੀਆਂ ਪਾਈਆਂ ਗਈਆਂ ਸੀਗੀਆਂ ਔਰ ਕੁਝ ਕੰਟੈਮੀਨੇਸ਼ਨ ਜਿਹੜੀ ਆ ਉਹ ਵਾਟਰ ਦੀ ਹੋਈ ਆ, ਕੁਝ ਲੋਕ ਬਿਮਾਰ ਵੀ ਹੋਏ ਨੇ। ਸੋ ਮੈਂ ਸਾਰੇ ਹੀ ਜਿਹੜੇ ਨੇ ਕਨੈਕਸ਼ਨ, ਜਿਹੜੇ ਇੱਕ ਇੱਕ ਕਨੈਕਸ਼ਨ ਜਿਹੜਾ ਜੈਨੂਅਨ ਜਿਹੜਾ ਆ ਉਹ ਕਰਵਾ ਰਹੇ ਆ। ਬਾਕੀ ਸੜਕ ਵਾਸਤੇ ਐਸਈ ਸਾਹਿਬ ਨਾਲ ਆਏ ਨੇ, ਮੈਂ 32 ਲੱਖ ਰੁਪਇਆ ਉਹਦੇ ਵਾਸਤੇ ਮਨਜ਼ੂਰ ਕਰ ਦਿੱਤਾ। ਮੈਨੂੰ ਬੜੀ ਇਸ ਗੱਲ ਦੀ ਦੁੱਖ ਵੀ ਆ ਤੇ ਹੈਰਾਨਗੀ ਵੀ ਆ ਕਿ ਕੱਲ੍ਹ ਸਰਪੰਚ ਸਾਹਿਬ ਦੀ ਪੂਰੇ ਹੋਏ, ਜਰਨੈਲ ਸਿੰਘ ਜੀ, 35 ਸਾਲ ਇਸ ਪਿੰਡ ਦੇ ਸਰਪੰਚ ਰਹੇ ਜੀ। ਖੁਦ 35 ਸਾਲ ਸਰਪੰਚ ਰਹਿਣ ਦੇ ਬਾਵਜੂਦ ਵੀ ਮਤਲਬ ਉਹਨਾਂ ਦਾ ਜਿਹੜਾ ਹੈਗਾ ਸੀਗਾ ਡੈੱਡ ਬਾਡੀ, ਉਹ ਵੀ ਲਿਜਾਣ ਵਾਸਤੇ ਜਿਹੜੀ ਆ ਉਹ ਰਸਤਾ ਨਹੀਂ ਸੀਗਾ ਹੈਗਾ। ਜਿਹੜੇ 35 ਸਾਲ, ਮਤਲਬ ਕਿੰਨੇ 35 ਸਾਲਾਂ ਦੇ ਵਿੱਚ ਸੱਤ ਸਰਕਾਰਾਂ ਜਿਹੜੀਆਂ ਰਹੀਆਂ ਹੋਣਗੀਆਂ ਔਰ ਉਸ ਸਰਕਾਰ ਦੇ ਵਿੱਚ ਮੌਜੂਦਾ ਸਰਪੰਚ ਹੁੰਦਿਆਂ ਵੀ ਜਿਹੜਾ ਆ ਉਹ ਕੋਈ ਧਿਆਨ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਅਸੀਂ ਸਿਰ 3, 3.5 ਸਾਲ ਤੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖੋ, ਸਾਰੇ ਪਿੰਡ ਦੇ ਵਿੱਚ ਕੰਮ ਜਿਹੜਾ ਆ ਇਹ ਚੱਲ ਰਿਹਾ ਔਰ ਮੈਂ ਪਿੰਡ ਵਾਲਿਆਂ ਨੂੰ ਅੱਜ ਯਕੀਨ ਦਵਾਇਆ ਹੈ ਕਿ ਅੱਜ 20 ਅਗਸਤ ਆ ਤੇ 20 ਸਤੰਬਰ ਤੱਕ ਪਿੰਡ ਦਾ ਇੱਕ ਇੱਕ ਕੰਮ ਜਿਹੜਾ ਆ ਉਹ ਸ਼ੁਰੂ ਹੋਇਆ ਹੋਊਗਾ ਔਰ ਸਾਰੀ ਜਿਹੜੀ ਆ ਰੋਡਸ ਵੀ ਬਣਾਵਾਂਗੇ ਔਰ ਜਿਹੜੀ ਸੀਵਰੇਜ ਕਾਰਪੋਰੇਸ਼ਨ ਅੰਮ੍ਰਿਤਸਰ ਨੇ ਪੁੱਟ ਕੇ ਉੱਥੇ ਸੀਵਰੇਜ ਪਾਇਆ, ਉਹਦੇ ਵਾਸਤੇ 32 ਲੱਖ ਰੁਪਇਆ ਮਨਜ਼ੂਰ ਕੀਤਾ, ਉਹ ਵੀ ਕੁਝ ਦਿਨਾਂ 'ਚ ਕੰਮ ਸ਼ੁਰੂ ਹੋ ਜਾਏਗਾ।
ਅੱਜ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਪਿੰਡ ਖਾਨਕੋਟ ਪਹੁੰਚੇ ਆ, ਜਿੱਥੇ ਕਿ ਪਿਛਲੇ ਦਿਨੀਂ ਕੋਈ ਸੀ ਗੰਦਾ ਪਾਣੀ ਪੀਣ ਕਾਰਨ ਕੁਛ ਮੌਤਾਂ ਹੋ ਗਈਆਂ ਸੀ। ਸਾਨੂੰ ਉਹਨਾਂ ਦਾ ਵੀ ਬਹੁਤ ਅਫਸੋਸ ਆ ਕਿ ਮਾੜੀ ਗੱਲ ਹੋਈ ਆ, ਬਟ ਹੁਣ ਉਹਨਾਂ ਨੇ ਆਣ ਕੇ ਸਾਰੇ ਅਫਸਰ ਸੱਦੇ ਇੱਥੇ, ਅਸਿਸਟੈਂਟ ਕਮਿਸ਼ਨਰ ਸੁਰਿੰਦਰ ਕੁਮਾਰ ਜੀ, ਬਾਕੀ ਜੋ ਵੀ ਉਹਨਾਂ ਦੀ ਟੀਮ ਆ ਸਾਰੇ, ਤੇ ਉਹ ਆਰਡਰ ਦੇ ਗਏ ਸਾਰੇ ਅਫਸਰਾਂ ਨੂੰ, ਇਹ ਦੁਬਾਰਾ ਦੁਬਾਰਾ ਤੋਂ ਸਾਰੇ ਹੌਦੀਆਂ ਜਿਹੜੀਆਂ ਬਣਨਗੀਆਂ। ਨੰਬਰ 2 ਤੇ ਆ ਜਿਹੜਾ ਗੁਰਦੁਆਰਾ ਸਾਹਿਬ ਆ, ਜਿਹਦੇ ਵਿੱਚ ਸਾਡੀ ਬਹੁਤ ਆਸਥਾ, ਇਹ ਬਾਹਰਲੇ ਪਿੰਡ ਘਰ ਸੜਕ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੋਂ ਬੱਜਰ ਪੈ ਜਾਊਗਾ, ਮੇਨ ਸੜਕ ਤੇ ਵੀ ਬੱਜਰ ਪੈ ਜਾਊਗਾ। ਤੇ ਇਹ ਸਾਰੇ ਅਫਸਰ ਸਾਹਿਬਾਨ ਨੂੰ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਟਾਈਮ ਦੇ ਦਿੱਤਾ ਵੀ ਇੱਕ ਮਹੀਨੇ ਪਿੱਛੋਂ ਮੈਂ ਖੁਦ ਫਿਰ ਵਿਜ਼ਿਟ ਕਰੂੰਗਾ ਤੇ ਸਾਰੇ ਕੰਮ ਹੋਣੇ ਚਾਹੀਦੇ ਆ। ਅਸੀਂ ਪਿੰਡ ਵੱਲੋਂ ਸਾਰਿਆਂ ਦੇ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।